ਬਾਪੂ ਜੀ, ਕੀ ਨਾਮ ਹੈ ਆਪਣਾ?
ਮਿਲਖਾ ਸਿੰਘ।
ਕੀ ਆਪਣਾ ਇਹ ਜਿਹੜਾ ਪੈਲੀ ਦਾ ਰੌਲਾ ਹੈ ਤੁਹਾਡਾ?
ਇਹ ਜੀ ਅਸੀਂ ਗਹਿਣੇ ਦਿੱਤੀ ਸੀ ਇੰਦਰ ਸਿੰਘ ਨੂੰ।
ਅੱਛਾ ਜੀ।
ਇੰਦਰ ਸਿੰਘ ਮੁੰਡੇ ਕਸ਼ਮੀਰ ਸਿੰਘ, ਬਲਬੀਰ ਸਿੰਘ ਤੇ ਮੰਗਤ ਸਿੰਘ।
ਹਾਂ। ਅੱਛਾ।
ਅਸੀਂ ਗੁੱਡੀ ਦਾ ਵਿਆਹ ਕਰਨਾ ਸੀ, ਸਾਨੂੰ ਪੈਸੇ ਚਾਹੀਦੇ ਸੀ।
ਪਿੰਡ ਤੁਹਾਡਾ ਕਿਹੜਾ ਹੈ?
ਪਿੰਡ ਰਸੂਲਪੁਰ।
ਇਹ ਜਿਹੜੇ ਬੰਦਿਆਂ ਨੂੰ ਤੁਸੀਂ ਆਪਣਾ ਪੈਲੀ ਗਹਿਣੇ ਦਿੱਤੀ ਸੀ, ਉਹ ਬੰਦੇ ਕੀ ਨਾਮ ਹੈ ਉਹਨਾਂ ਦੇ?
ਇੱਕ ਕਸ਼ਮੀਰ ਸਿੰਘ, ਮੰਗਤ ਸਿੰਘ, ਬਲਬੀਰ ਸਿੰਘ ਸਨ of Inder Singh.
ਹਾਂ। ਹਾਂ। ਪਿੰਡ ਇਹਨਾਂ ਦਾ?
ਪਿੰਡ ਰੰਗਾ ਟਿੱਬੀ।
ਅੱਛਾ। ਤੇ
ਫੌਜੀ ਗੁਰਦੀਪ ਸਿੰਘ।
ਅੱਛਾ, ਕੀ ਮਸਲਾ ਹੈ ਸਾਰਾ ਦੱਸੋ ਫਿਰ ਜੀ।
ਇਹ ਜੀ ਅਸੀਂ ਪੈਸੇ ਵਿਆਹ ਕੀ ਕਰਨਾ ਸੀ ਗੁੱਡੀ ਦਾ ਤੇ ਸਾਨੂੰ ਪੈਸੇ ਦੀ ਜ਼ਰੂਰਤ ਸੀ।
ਅੱਛਾ। ਹਾਂ।
ਅਸੀਂ ਇੱਕ ਲੱਖ ਨੱਬੇ ਹਜ਼ਾਰ ਲਿਆ ਸੀ ਤੇ ਇਹਨਾਂ ਨੇ ਧੱਕੇ ਨਾਲ ਇਹ ਅਰਜੀ ਨਾਲ ਮਿਲ ਕੇ ਜਾਂ ਕਿਵੇਂ ਦੋ ਚਾਲੀ ਲਿਖਤਾ ਸੀ। ਚਲੋ ਜੋ ਲਿਖਤੇ ਤਾਂ ਲਿਖਤੀ ਹੁੰਦੀ ਨਾ, ਕਿਸੇ ਨੂੰ ਕੋਈ ਮੋੜ ਨਹੀਂ ਸਕਦਾ।
ਅੱਛਾ। ਹੂੰ। ਹੂੰ।
ਹਾਂਜੀ।
ਅੱਛਾ, ਤੇ ਇਹ ਜਿਹੜਾ ਤੁਸੀਂ ਦੱਸਦੇ ਪਏ ਜੇ, ਤੇ ਫਿਰ ਕੀ ਜਦੋਂ ਤੁਸੀਂ ਪੈਸੇ ਮੋੜਨੇ ਚਾਹੇ ਉਹਨਾਂ ਕੀ ਆਖਿਆ ਤੁਹਾਨੂੰ?
ਅਸੀਂ ਨਾ ਪਹਿਲਾਂ ਸਾਢੇ ਤਿੰਨ ਕਿੱਲੇ ਪੈਲੀ ਇਹਨਾਂ ਨੂੰ ਲਿਖ ਕੇ ਦਿੱਤੀ, ਮੁੜ ਕੇ ਬੀਜੀ ਬਿਜਾਈ ਦਿੱਤੀ ਸੀ।
ਅੱਛਾ। ਹਾਂ।
ਇਹਨਾਂ ਨੇ ਜਦੋਂ ਕਣਕ ਵੱਢ ਲਈ, ਮੇਰੇ ਘਰ ਇੰਦਰ ਸਿੰਘ ਤੇ ਉਹਦਾ ਮੁੰਡਾ ਇੱਕ, ਦੋਵੇਂ ਗਏ, ਜਾਂਦੇ ਸਾਨੂੰ ਕੋਈ ਇੰਜ ਕਰ ਇੱਕ ਕਿੱਲਾ ਮੁੱਲ ਦੇ ਦੇ ਤੇ ਬਾਕੀ ਜ਼ਮੀਨ ਤੈਨੂੰ ਛੱਡੀ।
ਹਾਂ। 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 ਅੱਛਾ।
ਮੈਂ ਕਿਹਾ ਮੈਂ ਮੁੱਲ ਇੱਕ ਮਰਲਾ ਨਹੀਂ ਦੇਣੀ।
ਹਾਂ।
ਇਹ ਆਂਹਦੇ ਜੇ ਨਹੀਂ ਦੇਣੀ ਨਾ ਫਿਰ ਤੂੰ ਦੌਲਤ ਸਿੰਘ ਦੇ ਘਰੇ ਆ ਜਾ।
ਅੱਛਾ।
ਤੇ ਦੂਜੇ ਦਿਨ ਮੈਂ ਦੌਲਤ ਸਿੰਘ ਦੇ ਘਰੇ ਆ ਗਿਆ।
ਹੂੰ।
ਉੱਥੇ ਬੰਦੇ ਜੁੜੇ ਸੀ ਸਾਡੇ, ਇਹ ਆਪਣੇ ਪਿੰਡ ਦੇ ਵੀ ਜੁੜੇ ਸੀ ਤੇ ਮੈਂ ਉੱਥੋਂ ਬੰਦਾ ਇੱਕ ਹੀ ਲੈ ਕੇ ਆਇਆ ਹਾਂ, ਬਾਕੀ ਇਹ ਆ ਗਏ ਸੀ।
ਹੂੰ। ਹੂੰ। ਹੂੰ।
ਉੱਥੇ ਜਿਹੜਾ ਬੰਦ ਹੁੰਦੀ ਘੱਟੋ ਘੱਟ ਚਾਰ ਪੰਜ ਘੰਟੇ, ਕਿਸੇ ਪਾਸੇ ਸਿਰੇ ਗੱਲ ਨਹੀਂ ਲੱਗੀ।
ਹੂੰ। ਅੱਛਾ।
ਅਖੀਰ ਫੈਸਲਾ ਇਹ ਕੀਤਾ ਮੇਰੇ ਬੰਦਿਆਂ ਨੇ ਵੀ ਤੂੰ ਦੋ ਕਿੱਲੇ ਪਹਿਲੋਂ ਅਹ, ਖੁੱਲ੍ਹੀ ਮਿਆਦ ਸੀ, ਉਹ ਮਿਆਦ ਦੇ ਵਿੱਚ ਦੋ ਕਿੱਲੇ ਲਿਖ ਦੇ, ਮਿਆਦ ਦੇ ਵਿੱਚ ਤੂੰ ਛੁਡਾ ਦੇਂਗਾ ਠੀਕ ਆ, ਨਹੀਂ ਤੇ ਫਿਰ ਜ਼ਮੀਨ ਇਹਨਾਂ ਦੀ।
ਹੂੰ। ਹੂੰ। ਅੱਛਾ। ਹਾਂ।
ਮੈਂ ਕਿਹਾ
ਤੇ ਪੰਜ ਕਨਾਲੀਆਂ ਦੀ ਵੀ ਗਈ ਏ, ਪੰਜ ਕਨਾਲੀਆਂ ਦੀ ਵੀ ਗਈ ਏ।
ਅੱਛਾ। ਹੈਂ? ਉਹ ਵੀ ਉਹ ਵੀ ਉਹਨਾਂ ਨੇ?
ਹੋਰ ਉਹਨਾਂ ਕੋਲ ਹੀ ਹੈਗੇ।
ਉਹਨਾਂ ਦੇ ਕੋਲ ਕੀਤੀ।
ਅੱਛਾ।
ਹੋਰ।
ਹਾਂਜੀ।
ਅੱਛਾ।
ਤੇ ਬਾਅਦ ਚ ਉਹ ਦੋ ਕਿੱਲੇ ਪੰਜ ਕਨਾਲ ਬਣ ਗਈ ਨਾ।
ਹਾਂ।
ਬਾਅਦ ਚ ਅਸੀਂ ਇਹਨਾਂ ਨੂੰ ਦੋ ਕਿੱਲੇ ਤੇ ਪੰਜ ਕਨਾਲ ਲਿਖ ਦਿੱਤੀ, ਦੋ ਕਿੱਲੇ ਲਿਖ ਕੇ ਦਿੱਤੀ, ਪੰਜ ਕਨਾਲ ਉਹਨਾਂ ਨੇ ਵੈਸੇ ਧੱਕੇ ਨਾਲ ਗਰੋਰੀ ਕਰਾ ਲਈ।
ਅੱਛਾ।
ਦੋ ਦੋ ਕਿੱਲੇ ਅਸੀਂ ਲਿਖ ਕੇ ਦਿੱਤੀ ਸੀ
ਗਰਦੌਰੀ ਕਰਾ ਲਈ।
ਹੂੰ।
ਤੇ ਮਿਆਦ ਤੋਂ ਦਸ ਦਿਨ ਪਹਿਲੋਂ ਮੈਂ ਤੇ ਇੱਥੇ ਭਜਨ ਸਿੰਘ ਹੈਗਾ, ਭਜਨ ਸਿੰਘ ਕਾਕੜ ਉਹਨਾਂ ਨੇ, ਅਸੀਂ ਦੋਵੇਂ ਜਣੇ ਗਏ ਹਾਂ ਟਰੈਕਟਰ ਤੇ ਪਹਿਲੀ ਉਹਦਾ ਵੇਖ ਸ਼ਾਹ ਦਾ ਮੁੰਡਾ, ਉਹ ਇਹਨਾਂ ਦਾ ਰਿਸ਼ਤੇਦਾਰ ਹੀ ਆ, ਆਪਣੇ ਜਿਹੜੇ ਪਿੰਡ ਦੇ ਬੰਦੇ ਜਿਹਨਾਂ ਨੇ ਦਸਤਖਤ ਕੀਤੇ ਹੋਏ ਨੇ, ਜਿਨ੍ਹਾਂ ਨੇ ਫੈਸਲਾ ਕਰਾਇਆ ਸੀ, ਉਹਦੇ ਕੋਲ ਗਏ।
ਹੂੰ। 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 ਅੱਛਾ।
ਮੈਂ ਆਖਿਆ ਫੈਸਲਾ ਆਪਣਾ ਇਕਰਾਰ ਆ ਗਿਆ, ਇਕਰਾਰ ਦੇ ਵਿੱਚ ਆਪਾਂ ਸਵੇਰੇ ਪੈਸੇ ਤਿਆਰ ਨੇ ਤੇ ਆ ਜਾ।
ਹਾਂ। ਹੂੰ।
ਉਹਦਾ ਮੈਨੂੰ ਨਹੀਂ ਪਤਾ, ਮੇਰਾ ਭਰਾ ਵੀਰਾ ਹੈ, ਉਹੀ ਜਾਣਦਾ, ਉਸੇ ਨੂੰ ਪਤਾ।
ਹੂੰ। ਅੱਛਾ।
ਅਸੀਂ ਚਾਰ ਕੁ ਦਿਨ ਠਹਿਰ ਕੇ, ਕੋਲ ਮਿਆਦ ਤੋਂ ਪਹਿਲਾਂ ਦੋ ਦਿਨ ਅਸੀਂ, ਮੈਂ ਤੇ ਦੋ ਬੰਦੇ ਹੋਰ ਉੱਥੋਂ ਆਏ ਸਾਂ ਤੇ ਪਹਿਲੋਂ ਗਏ ਜਗ ਜਗੀਰ ਸਿੰਘ ਘਰ, ਉਹਦੇ ਘਰ ਪ੍ਰਾਹੁਣੇ ਆਏ ਸੀ, ਉਹ ਉਹਦਾ ਚਾਹ ਪੀ ਕੇ ਜਾਂਦੇ ਆ ਤੇ ਸਾਡੇ ਬੰਦਿਆਂ ਦੇ ਟਾਈਮ ਲੱਗੂਗਾ।
ਹੂੰ। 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 ਹੂੰ।
ਫਿਰ ਇਹ ਚਲੇ ਗਏ ਖੰਡਾ ਸਿੰਘ ਘਰ, ਖੰਡਾ ਵੀ ਨਹੀਂ ਮਿਲਿਆ।
ਹੂੰ। ਹੂੰ।
ਫਿਰ ਦੌਲਤ ਸਿੰਘ ਘਰੇ ਗਏ, ਉਹ makhu ਗਿਆ ਸੀ।
ਹੂੰ। ਹੂੰ।
ਫਿਰ ਅਸੀਂ ਗੁਰੂ ਸਿੰਘ ਦੇ ਘਰੇ ਗਏ ਤੇ ਗੁਰੂ ਸਿੰਘ ਪੱਠੇ ਕੁਤਰਨ ਲੱਗਾ ਸੀ, ਉਹ ਆਂਦਾ ਪੱਠੇ ਕੁਤਰ ਕੇ ਜਾਂਦੇ ਆ।
ਹੂੰ। ਹੂੰ। ਹੂੰ।
ਤੇ ਮੇਰੇ ਬੰਦੇ ਨਾਲ ਦੇ ਸੀ, ਉਹ ਥੋੜ੍ਹੇ ਕਾਹਲੇ ਪੈਂਦੇ ਨੇ, ਯਾਰ ਪੱਠੇ ਤੇਰੇ ਨਾਲ ਅਸੀਂ ਕਰਾ ਦਿਆਂਗੇ ਤੇ ਤੂੰ ਚੱਲ ਸਾਡੇ ਨਾਲ।
ਹੂੰ। ਹੂੰ। ਅੱਛਾ।
ਅਸੀਂ ਚਲੇ ਗਏ। ਮੈਂ ਇਹਨੂੰ ਪੈਸੇ ਫੜਾਉਣ ਲੱਗਾ, ਮੈਂ ਪੈਸੇ ਫੜ ਲਾ।
ਹੂੰ।
ਉਹ ਆਂਦਾ ਨਹੀਂ ਪੈਸੇ ਉਹਨਾਂ ਨਹੀਂ ਫੜਾਉਣੇ, ਮੈਂ ਪੈਸੇ ਨਾਲ ਕੀ ਕਰਨਾ, ਮੈਂ ਨਹੀਂ ਹੱਥ ਲਾਉਣਾ।
ਹੂੰ। ਹੂੰ।
ਅਸੀਂ ਚਲੇ ਗਏ। ਜਾਂਦੇ ਨੂੰ ਉਹ ਬਲਵੀਰ ਜਿਹੜਾ ਉਹ ਟਰੈਕਟਰ ਲੈ ਕੇ ਆਉਂਦਾ ਪਿਆ ਸੀ, ਅਸੀਂ ਘਰੇ ਜਾਂਦੇ ਪਏ, ਉਹ ਟਰੈਕਟਰ ਲੈ ਕੇ ਆਉਂਦਾ ਪਿਆ ਸੀ।
ਹੂੰ।
ਉਹਨੇ ਅਸੀਂ ਇਸ਼ਾਰਾ ਕੀਤਾ, ਉਹਨੇ ਟਰੈਕਟਰ ਖਿਲਾਰਤਾ।
ਹੂੰ।
ਟਰੈਕਟਰ ਖਿਲਾਰ ਕੇ ਤੇ ਅਸੀਂ ਆਖਿਆ ਵੀ ਆਪਣਾ ਇਕਰਾਰ ਆ ਗਿਆ
ਹੂੰ।
ਤਿਆਰ ਆ ਗਿਆ ਤੇ ਪੈਸੇ ਤਿਆਰ ਨੇ।
ਹੂੰ। ਹੂੰ।
ਉਹਨੇ ਪੈਸੇ ਨਹੀਂ ਪੁੱਛੇ ਕਿੰਨੇ ਲਿਆਂਦੇ, ਕੀ ਕੀਤਾ ਕੀ ਨਹੀਂ ਕੀਤਾ।
ਹੂੰ।
ਉਹ ਕਹਿੰਦਾ ਪੈਸੇ ਤੂੰ ਹੋਰ ਦਸ ਕਿੱਲੇ ਲੈ ਲਈ।
ਹੂੰ।
ਮੈਂ ਆਖਿਆ ਪੈਸੇ ਮੈਂ ਇਹ ਕਿੱਲੇ ਦੇ ਉਦੋਂ ਨਹੀਂ ਲਏ ਤੇ ਹੁਣ ਮੈਂ ਕਾਹਦੇ ਲੈਣੇ ਨੇ?
ਹੂੰ।
ਮੈਂ ਪੈਸੇ ਨਹੀਂ ਲੈਣੇ, ਮੈਂ ਜ਼ਮੀਨ ਛਡਾਉਣੀ ਹੈ, ਤੇ ਪੈਸੇ ਚੁੱਕੋ, ਪੈਸੇ ਤਿਆਰ ਨੇ।
ਹੂੰ। ਹਾਂ।
ਉਹ ਉਹਨਾਂ ਨੇ ਪੈਸੇ ਤੋਂ ਨਾ ਤੂੰ ਪੈਸੇ ਦੀ ਗੱਲ ਕਰ, ਹੁਣ ਜ਼ਮੀਨ ਦੀ ਗੱਲ, ਜ਼ਮੀਨ ਦਾ ਸੁਪਨਾ ਕੱਢ ਦੇ।
ਅੱਛਾ। ਹੂੰ।
ਮੈਂ ਕਿਹਾ ਜ਼ਮੀਨ ਮੈਂ ਛੱਡਣੀ, ਕਿਸੇ ਕੀਮਤ ਤੇ ਵੀ ਨਹੀਂ ਛੱਡਣੀ।
ਹੂੰ।
ਉਹ ਕਹਿੰਦਾ ਫਿਰ ਤੂੰ ਖੇਤ 'ਚ ਚੱਲ, ਮੈਂ ਵੀ ਆਉਂਦਾ ਪਿਆ, ਉਹ ਤੈਨੂੰ ਫਿਰ ਮੰਜੇ ਤੇ ਚੁੱਕ ਕੇ ਚੱਲਾਂਗੇ, ਜ਼ਮੀਨ ਨਹੀਂ ਛੱਡਣੀ।
ਹੂੰ। ਅੱਛਾ। ਹੂੰ।
ਤੇ ਮੇਰੇ ਨਾਲ ਦੇ ਬੰਦੇ ਸੀ, ਉਹ ਆਂਦੇ ਆਪਾਂ ਕੀ ਲੈਣਾ, ਸਾਰੀ ਬਰਾਦਰੀ ਇਹਨਾਂ ਨੇ ਦੇਖਿਆ ਤੇ ਤੂੰ ਇਕੱਲਾ ਇੱਥੇ ਕੀ ਕਰੇਗਾ?
ਹੂੰ। ਹੂੰ।
ਤੇ ਅਸੀਂ ਚਲੇ ਗਏ ਚੁੱਪ ਕਰਕੇ, ਫਿਰ ਚੁੱਪ ਕਰਕੇ ਜਾਣਾ ਸੀ। ਉਹ ਤੋਂ
ਅੱਛਾ।
ਹੁਣ ਵੀ
ਬਾਅਦ ਅਸੀਂ ਬੰਦੇ ਜੋੜਦੇ ਰਹੇ ਹਾਂ।
ਹਾਂ।
ਠੇਕਾ ਮੰਗਣਾ ਤੇ ਇੰਨਾ ਵੀ ਬੰਦਾ ਉਹ ਵੀ ਮੈਂ ਤਾਂ
ਇੱਕ ਮਿੰਟ।
ਅੱਛਾ।
ਫਿਰ ਉਹ ਤੋਂ ਬਾਅਦ ਅਸੀਂ ਆਉਂਦੇ ਰਹੇ ਹਾਂ, ਬੰਦੇ ਜਾਂਦੇ ਰਹੇ ਨੇ।
ਹੂੰ। ਹੂੰ।
ਉਹ ਆਂਦੇ ਸੀ ਜਿਹੜਾ ਹੈਗਾ ਨਾ ਬਲਵੀਰ, ਉਹਦੇ ਮੱਥੇ ਅਸੀਂ ਨਹੀਂ ਲੱਗਣਾ, ਤੇ ਉਹ ਬੰਦਾ ਹੈਗਾ ਹੜਪ, ਤੇ ਬਲਵੀਰ ਅਹ ਕਸ਼ਮੀਰੇ ਕੋਲ ਚੱਲ ਜਾਂਦੇ ਹਾਂ।
ਹੂੰ। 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 ਹੂੰ।
ਮੈਂ ਕਸ਼ਮੀਰ ਦੇ ਵਿੱਚ ਟਾਲ ਦਿੱਤਾ ਵੀ ਮੈਂ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ ਗਾ, ਉਹ ਜੋ ਬਲਵੀਰਾ ਜਾਣੇ, ਉਹ ਦੂਜੇ ਉਹੀ ਕੰਮ ਜਾਣੇ, ਉਹ ਅਸੀਂ ਕਰਨਾ ਜੋ ਵੀ ਕਰਨਾ।
ਹੂੰ। ਅੱਛਾ। ਹੂੰ। ਹੂੰ।
ਫਿਰ ਅਸੀਂ ਕੀ ਕਰਨਾ ਸੀ? ਅਸੀਂ ਦਰਖਾਸਤਾਂ ਜ਼ਰੂਰ ਦਿੰਦੇ ਰਹੇ ਹਾਂ, ਪਰ ਸਾਡੀ ਕਿਤੇ ਵੀ ਕੋਈ ਪ੍ਰਸ਼ਾਸਨ ਨੇ ਕੋਈ ਸਾਥ ਨਹੀਂ ਦਿੱਤਾ।
ਪੁ- ਪੁਲਿਸ ਨੇ ਸਾਥ ਨਹੀਂ ਦਿੱਤਾ ਤੁਹਾਡਾ, ਪ੍ਰਸ਼ਾਸਨ ਨੇ? ਹਾਂ।
ਟਾਲਮ ਟੋਲ ਕਰਦੇ ਸੀ ਕਿ ਉਹ ਰਿਟਾਇਰ ਹੁੰਦਾ ਸੀ, ਉਹ ਆਂਹਦੇ ਚੱਲ ਤੂੰ ਕਣਕ ਵੱਢ ਲੈਂਦੇ, ਫਿਰ ਆ ਜੀ, ਉਹਨੇ ਜੋ ਰਿਟਾਇਰ ਹੋ ਜਾਂਦਾ ਸੀ, ਦੂਜਾ ਮੁਲਾਜ਼ਮ ਆ ਜਾਂਦਾ ਸੀ, ਉਹ ਤਾਂ ਵੱਡੇ ਐਸ ਐਚ ਓ ਦਾ ਫੋਨ ਫੋਨ ਕਰਾ ਦਿਓ।
ਹਾਂ। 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 ਹਾਂ।
ਅਸੀਂ ਵੱਡੇ ਐਸ ਐਚ ਓ ਦਾ ਫੋਨ ਕਰਾਇਆ, ਪਰ ਉਹਨੇ ਉਦੋਂ ਤਾਂ ਬੜਾ ਤਿਆਰ ਸੀ, ਆਹ ਕਰਦੇ ਉਹ ਕਰਦੇ ਕੋਈ ਇਕੱਲਾ ਆ ਜੀ।
ਹਾਂ। ਹਾਂ। ਅੱਛਾ।
ਤੇ ਦੂਜੇ ਦਿਨ ਆਏ, ਆਂਹਦੇ ਨਹੀਂ ਟਾਈਮ ਬੜਾ ਹੋ ਗਿਆ, ਹੁਣ ਇਹ ਮੈਂ ਨਹੀਂ ਕਰ ਸਕਦਾ, ਹੁਣ ਉਹਨਾਂ ਨੇ ਪਹਿਲੀ ਉਹ ਆ ਕੇ ਕਬਜ਼ਾ ਕਰ ਲੈਣਗੇ।
ਅੱਛਾ।
ਤੇ ਵੀ ਉਹਨਾਂ ਕੋਲ ਆ ਕੇ ਉਹਨਾਂ ਨੇ ਪੈਸੇ ਭਰ ਦਿੱਤੇ ਸੀ।
ਅੱਛਾ।
ਹੁਣ ਮੇਰੇ ਕੋਲ ਬੰਦੇ ਹੈਗੇ ਨੇ, ਉਹ ਆਂਦੇ ਵੀ ਉਹ ਬੜੇ ਬਦਮਾਸ਼ ਸੀ।
ਹਾਂ। ਹਾਂ।
ਬਾ ਕਰ।
ਕੋਈ ਨਹੀਂ, ਕੋਈ ਨਹੀਂ।
ਹੂੰ।
ਅੱਛਾ ਅੱਛਾ, ਕਿਵੇਂ ਕਿਵੇਂ?
ਉਹ ਬੜੇ ਬੰਦੇ ਮੇਰੇ ਕੋਲ ਆਏ ਨੇ, ਉਹ ਆਂਦੇ ਤੂੰ ਪੈਸੇ ਦੇਣ ਗਿਆ ਹੈ, ਉਹਨਾਂ ਪੈਸੇ ਨਹੀਂ ਲਏ, ਤੇ ਹੁਣ ਪੈਸੇ ਅਸੀਂ ਤੇਰੇ ਕੋਲ ਨਹੀਂ ਹਨ ਪੈਸੇ ਦੋ ਲੱਖ ਦੀ ਇੱਕ ਨੱਬੇ ਆਂਦੇ ਨਾ, ਦੋ ਚਾਲੀ ਅਸੀਂ ਰੁਪਈਏ ਦੇਣ ਨੂੰ ਤਿਆਰ ਹਾਂ।
ਹਾਂ। ਹਾਂ। ਹਾਂ। ਹਾਂ। ਹਾਂ। ਅੱਛਾ।
ਉਹ ਆਂਦੇ ਨੇ ਅਸੀਂ ਬਦਮਾਸ਼ ਸਾਡੇ ਕੋਲ ਬੜੇ ਨੇ ਤੇ ਅਸੀਂ ਬਦਮਾਸ਼ ਹੀ ਹਾਂ।
ਹਾਂ। ਬਟ ਅੱਛਾ।
ਤੇ ਉਹਨਾਂ ਦੀ ਬਦਮਾਸ਼ੀ ਇਸ ਤੱਕ ਸੁਣਿਆ ਹੀ ਆ, ਉਹਨਾਂ ਦੀ ਬਦਮਾਸ਼ ਕੀ ਚੀਜ਼ ਹੁੰਦੀ ਆ, ਪਰ ਬਦਮਾਸ਼ ਵੇਖੇ ਨਹੀਂ ਗਏ।
ਹੂੰ।
ਹੁਣ ਪਹਿਲੀ ਚੱਲ ਅਸੀਂ ਕਬਜ਼ਾ ਹੀ ਕਰਦੇ ਹਾਂ ਤੇ ਪੈਸੇ ਵੀ ਦੋ ਦੋ ਲੱਖ ਚਾਲੀ ਦੇਣ ਨੂੰ ਤਿਆਰ ਹਾਂ, ਪਰ ਇੰਨੀ ਹੈਗੀ ਵੀਹ ਸਾਲ ਦਾ ਦੋ ਕਿੱਲੇ ਚਾਲੀ ਕਿੱਲੇ ਬਣਦੇ ਨੇ, ਪੰਜ ਕਿੱਲੇ ਅਸੀਂ ਪਹਿਲੀ ਲਿਖਾਉਣੀ ਹੂੰ ਅੱਠ ਸਾਲ ਵਾਸਤੇ, ਅੱਠੂ ਪੰਜ ਚਾਲੀ, ਚਾਲੀ ਕਿੱਲੇ ਹੋ ਗਏ ਨਾ, ਚਾਲੀ ਕਿੱਲੇ ਬਣਦੀ ਆ, ਪੰਜ ਕਿੱਲੇ ਲਿਖਾਵਾਂਗੇ ਤੇ ਉਹਨਾਂ ਦੀ ਬਦਮਾਸ਼ੀ ਕਰ ਦਾਂਗੇ, ਜਿੱਥੇ ਮਰਜ਼ੀ ਜੋਰ ਲਾ ਲੈਣ, ਅਸੀਂ ਜਾਣੀਏ ਸਾਡਾ ਕੰਮ ਜਾਣੇ।
ਅੱਛਾ। ਹਾਂ। ਹੂੰ। ਹੂੰ। ਅੱਛਾ। ਹੂੰ। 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 ਅੱਛਾ। ਇੱਥੇ ਪੈਲੀਆਂ ਨੂੰ ਹੋਰ ਵੀ ਉਹ ਬੰਦੇ ਨੇ ਨੱਪੀਆਂ ਹੋਈਆਂ ਹੈਂ?
ਪਹਿਲੀ ਪਹਿਲੀ ਉਹਨਾਂ ਕੋਲ ਹੈਗੀ ਆ, ਪਹਿਲੀ ਹੈਗੀ ਆ, ਪੰਜ ਕਿੱਲੇ ਵਾਹੁਣ ਨੂੰ ਅਸੀਂ ਤਿਆਰ ਹਾਂ, ਉਹ
ਚਾਲੀ ਪੰਜਾਹ ਹੈਗੀ,
ਅੱਛਾ,
ਬੰਦੇ ਆਪਣੇ ਤੌਰ ਤੇ ਤਿਆਰ ਨੇ।
ਚਾਲੀ ਪੰਜਾਹ।
ਆਪਣੇ ਜਿਹੜੀਆਂ ਜਥੇਬੰਦੀਆਂ, ਜਿਹੜੀਆਂ ਕਿਸਾਨ ਯੂਨੀਅਨ, ਇਹਨਾਂ ਨਾਲ ਨਹੀਂ ਤੁਸੀਂ ਕੋਈ ਰਾਬਤਾ ਬਣਾਇਆ?
ਨਹੀਂ ਬੰਦੇ ਆਪਣੇ ਹੈਗੇ ਨੇ, ਪਰ ਅਸੀਂ ਇਹ
ਨਹੀਂ, ਕੋਈ ਨਹੀਂ ਉਧਰ ਗਏ, ਨਹੀਂ
ਅੱਛਾ।
ਗਏ ਨਹੀਂ ਗਏ, ਅਸੀਂ ਸਿਰਫ ਫਰਮਾਨ ਸਿੰਘ ਕੋਲ ਗਏ ਹਾਂ,
ਗਏ।
ਹਾਂ।
ਉਹਨੇ ਵਿਚਾਰੇ ਆਪਣੀ ਬੜੀ ਮਦਦ ਕੀਤੀ।
ਫਰਮਾਨ ਨੇ। ਅੱਛਾ।
ਉਹ ਅੱਜ ਵੀ ਅਸੀਂ ਚਾਹੀਏ, ਅੱਜ ਵੀ ਸਾਡੇ ਨਾਲ ਹੈ।
ਹਾਂ। ਹੁਣ ਕੀ ਮੰਗ ਕਰਦੇ ਜੇ?
ਹੁਣ ਮੰਗ ਅਸੀਂ ਤਾਂ ਪਹਿਲੀ ਆਪਦੀ ਕਬਜ਼ਾ ਕਰ ਲਿਆ, ਛਡਾ ਲਈ ਆ, ਤੇ ਬਾਕੀ ਅਸੀਂ ਜਿਹੜੀ ਇਹਨਾਂ ਨੇ ਵੀਹ ਸਾਲ ਵਾਹੀ ਆ, ਉਹ ਬਾਕੀ ਅਸੀਂ ਇਹਦਾ ਹੱਕ ਲੈਣਾ ਚਾਹੁੰਦੇ, ਜਾਂ ਸਾਨੂੰ ਕਬਜ਼ਾ ਠੇਕਾ ਦੇ ਦੇਣ।
ਹਾਂ। ਹਾਂ। ਹੁਣ ਐਲਕੀ ਤੁਸੀਂ ਝੋਨਾ ਲਾਇਆ ਹੈ ਕਿ ਉਹਨਾਂ ਲਾਇਆ ਹੈ?
ਉਹਨਾਂ ਤੋਂ ਉਹਨਾਂ ਧੱਕੇ ਨਾਲ ਲਾ ਲਿਆ ਨਾ, ਲਾ ਲਿਆ।
ਅੱਛਾ, ਲਾ ਲਿਆ ਹੈ।
ਅਸੀਂ ਜਿਹੜਾ ਕਿ ਲੈ ਲਈਏ, ਉਹਨਾਂ ਵਿੱਚੋਂ ਫਾਇਦਾ ਚੁੱਕ ਕੇ ਨਿਵੇਸ਼ ਕਟਾਰੀਏ ਨਾਲ ਗਏ ਸਾਂ, ਤੇ ਉਹਨਾਂ ਬਾਅਦ ਚ ਝੋਨਾ ਲਾ ਲਿਆ ਧੱਕੇ ਨਾਲ।
ਹਾਂ। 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 ਅੱਛਾ।
ਹੁਣ ਅਸੀਂ ਖਾਦ ਖੂਦ ਪਾਤੀ ਇੱਕ ਹਾਂ,
ਹੂੰ।
ਹਾਂ,
ਤੇ ਹੁਣ ਕੀ ਅਗਲਾ ਹੁਣ ਤੁਹਾਡਾ ਕੀ ਅਗਲਾ ਐਕਸ਼ਨ ਕੀ ਹੋਏਗਾ ਫਿਰ ਜੇ?
ਕਰਜ਼ਾ ਸਾਡਾ ਸਾਡਾ।
ਇਹ ਬੁੜੀਆਂ ਭੇਜਦੇ ਨੇ ਯਾਰ ਇਹਨਾਂ ਦੇ,
ਅਗਲਾ ਅਸੀਂ ਜ਼ਮੀਨ ਤਾਂ ਛੱਡਣੀ ਨਹੀਂ ਕਿਸੇ
ਹੈਂ?
ਇਹ ਜਨਾਨੀਆਂ ਭੇਜਦੇ ਨੇ ਕਿਤੇ ਆਪਦੇ ਕੋਈ
ਝੋਨਾ ਵੱਢਣਾ ਹੈ।
ਨਾ।
ਮਸ਼ਵਰਾ ਬਣਾਈ ਵੀ ਲੜਾਈ ਦਾ ਮਸ਼ਵਰਾ ਬਣਾਉਂਦੇ ਨੇ ਬਹਾਨਾ।
ਲੜਾਈ ਹੋਵੇ ਤੇ
ਜਦੋਂ ਬਾਪੂ ਪ- ਇੱਥੇ ਆਉਂਦਾ ਪੈਲੀ 'ਚ?
ਹਾਂ, ਜਦੋਂ ਆਉਂਦਾ ਇਹਦੇ ਗਲ ਪੈਂਦੇ ਨੇ,
ਹਾਂ, ਹੁਣ ਅਸੀਂ ਵੀਡੀਓ
ਹਾਂ
ਬੁੜੀਆਂ ਭੇਜਦੇ, ਜਨਾਨੀਆਂ ਭੇਜਦੇ ਨੇ
ਪਹਿਲਾਂ ਬਣਾ ਲੈਂਦੇ ਆ,
ਹਾਂ
ਕਿ ਉਹ ਕਿ ਉਹ
ਉਹ ਬੋਤਲ ਆਉਂਦੀਆਂ ਨੇ, ਅਸੀਂ ਵੀਡੀਓ ਬਣਾ ਲੈਂਦੇ ਆ।
ਬੰਦੇ ਆਉਂਦੇ ਨੇ।
ਆਪਣੇ ਕੱਪੜੇ ਕੁਪੜੇ ਪਾੜ ਕੇ ਜੇ ਕੁਛ ਉੱਥੇ ਜਾ ਕੇ ਦਾਖਲ ਹੋਣ,
ਉਹ ਕਰਨੀਆਂ ਚਾਹੁੰਦੀਆਂ,
ਹਾਂ।
ਇਹਨਾਂ ਦੇ ਪਰਚਾ ਕਰਾਉਣਾ ਚਾਹੁੰਦੇ ਨੇ।
ਪਰ ਅਸੀਂ ਉਹ ਉਹਨਾਂ ਦੀ ਮਨਸੂਬਾ ਪੇਸ਼ ਨਹੀਂ ਜਾਣ ਦਿੰਦੇ। ਅਸੀਂ
ਅੱਛਾ।
ਹਾਂ, ਇਹ ਪਹਿਲਾਂ ਵੀਡੀਓ ਬਣਾ ਲੈਂਦੇ ਨੇ।
ਪਹਿਲਾਂ ਵੀਡੀਓ ਬਣਾ ਲੈਂਦੇ ਆ।
ਤੁਸੀਂ ਗ- ਇੱਧਰ ਨਾ ਅੱਗੇ ਹੋ ਜਾ ਮਾੜਾ ਜਿਹਾ। ਤੁਸੀਂ ਤੁਹਾਡੀ ਵੀ ਨਾਲ ਹੀ ਹੈ ਜ਼ਮੀਨ ਇੱਥੇ?
ਹਾਂ, ਨਾਲ ਹੀ ਨਾਲ ਹੀ ਵੱਟ ਨਾਲ ਧੱਕਾ ਹੀ ਹੈ ਇਹਦੇ ਨਾਲ,
ਕਿਵੇਂ ਬਾਪੂ ਦਾ ਜਿਹੜਾ ਦੱਸਦਾ ਪਿਆ ਇਹ ਕਿਵੇਂ? ਹੈਂ?
ਇਹਦੇ ਨਾਲ ਬੜਾ ਧੱਕਾ ਕਰੀ
ਵਿਚਾਰਿਆਂ ਨੂੰ ਧੱਕਾ ਹੀ ਹੋ ਗਿਆ।
ਇਹੋ ਹੀ ਨਾਲ ਗਿਆ ਸੀ ਪੈਲੀ
ਕੁੜੀਆਂ ਹੈਗੀਆਂ ਸੀ,
ਹਾਂ
ਲੈ ਕੇ।
ਕੁੜੀਆਂ ਹੈਗੀਆਂ ਸੀ ਤੇ ਬਥੇਰੀ ਮਿਹਨਤਾਂ ਮੁਹਨਤਾਂ ਕਰਦਾ ਰਹੇ ਵੀ ਆ ਤੇ ਕਦੇ ਸਾਨੂੰ ਕਹਿੰਦਾ ਸਾਨੂੰ ਕਹਿੰਦਾ ਸੀ ਤੇ ਵੀ ਇਸ ਤਰ੍ਹਾਂ ਵੀ ਮੇਰੀ ਪੈਲੀ ਛਡਾ ਦਿਓ, ਵੇਖ ਲੈ ਮੈਂ ਗਹਿਣੇ ਹਵਨ, ਸਾਡਾ ਘਰ ਇੱਕੋ ਬਣਾ ਰਿਹਾ ਨੂਰਾਂ ਵੀ ਜਦੋਂ ਲਈ ਪੈਲੀ।
ਹਾਂ ਹਾਂ ਅੱਛਾ।
ਕੁੜੀਆਂ ਹੈਗੀਆਂ, ਵਿਆਹ ਦੇ ਵਿਆਹ ਦਾ ਹਾਂ ਦਾ ਬੁੱਢਾ ਵਿਚਾਰਾ ਹੋ ਗਿਆ ਹੈ ਤੇ ਪੈਲੀ ਉਹਨਾਂ ਨੇ ਛੱਡੀ।
ਹਾਂ ਹਾਂ।
ਇਹਦਾ ਧੱਕਾ ਹੀ ਇਹਦੇ ਨਾਲ ਪੰਜ ਕਨਾਲੀ ਤੇ ਦੋ ਕਿੱਲੋ ਦੀ ਥਾਂ।
ਗਰੀਬ
ਅੱਛਾ,
ਹਾਂ
ਤੇ ਗਰੀਬ ਨਾਲ ਧੱਕਾ।
ਉਹ ਤਾਂ ਤੁਹਾਡੀ ਉਹ ਵੀ ਨੱਪ ਲਈ ਹੈ ਇਹਦੀ,
ਨਹੀਂ, ਹਾਂ
ਉਹ ਵੀ
ਇਹ ਇਸ ਵੀਰ ਦੀ?
ਹਾਂ, ਇਹਨਾਂ ਦੇ ਨੱਪ ਲਈ ਨੇ।
ਹਾਂ,
ਅੱਛਾ, ਹੋਰ ਵੀ ਕਿ ਜ਼ਮੀਨਾਂ ਨੱਪੀਆਂ ਹੋਈਆਂ ਨੇ?
ਹਾਂਜੀ, ਨੱਪੀਆਂ ਹੋਈਆਂ ਨੇ। ਮਾਈ ਵਿਚਾਰੀ ਮੁੱਕ ਗਈ, ਉਹ ਵਿਚਾਰੇ ਵਿੱਚੇ ਪਈ ਰਹਿੰਦੀ ਸੀ, ਮਾੜੇ ਮਾੜੇ ਪੈਲੀ ਵਾਹ ਜਾਂਦੇ ਸੀ
ਝਾੜ
ਅੱਛਾ।
ਉਦੋਂ ਡੁੱਬ ਡੁੱਬ ਹੁੰਦੇ ਸੀ ਬੂਟਾ ਝਾੜ
ਤੇ ਉਹ ਵਿਚਾਰੇ ਮੁੰਡੇ ਹੁੰਦੇ ਜੇਲ੍ਹ ਚ ਗਏ, ਬੰਦਾ ਮੁੱਕ ਗਿਆ ਸੀ।
ਅੱਛਾ, ਵੀ ਇੱਥੇ ਮ- ਮਰੀ ਉਹਨੇ ਛੱਡਿਆ ਨਹੀਂ ਖਹਿੜਾ ਵੀ।
ਹਾਂ ਹਾਂ, ਛੱਡਿਆ ਨਹੀਂ ਖੈੜਾ, ਇਹਨਾਂ ਜ਼ਮੀਨ ਵਾਹ
ਤੇ ਉਹਦੀ ਜ਼ਮੀਨ ਵਾਹ ਲੈਂਦੇ ਰਹੇ।
ਹਾਂ ਜੀ, ਅੱਛਾ।
ਲਈ ਹੈ। ਹਾਂ ਹਾਂ,
ਪੰਜ ਪੰਜ ਕਨਾਲ ਮੇਰੀ ਨਾ ਵਾਹੀ ਹੋਈ ਹੈ।
ਬੋਲੇ ਹਾਂਜੀ।
ਇੱਕ ਟ੍ਰਾਂਸਫਾਰਮਰ ਇਹਨਾਂ ਦਾ ਉਹ
ਅੱਛਾ,
ਹਾਂ,
ਲੱਗਾ
ਕੋਈ ਕੋਈ ਬਿਆਨ ਨਹੀਂ ਆ।
ਤੇ ਆਹ ਜਿਹੜਾ ਬਾਪੂ ਟਰਾਂ ਟਰਾਂਸਫਾਰਮ ਕਿਵੇਂ ਫਿਰ ਇਹ ਕਨੈਕਸ਼ਨ ਲਿਆ ਇਹਨਾਂ ਨੇ ਕਿ ਕਿਵੇਂ ਉਹ ਜਿਹੜਾ ਵਿੱਚ ਹੈਂ?
ਇਹ ਧੱਕੇ ਨਾਲ ਹੀ ਹੈ ਨਾ, ਇੱਕ ਲਿਆ ਇੱਥੇ
ਧੱਕੇ
ਨੰਬਰ ਹੋਰ ਪੈਲੀ ਪਾ ਤੇ ਇੱਧਰ ਦੇ ਲਵਾ ਇੱਧਰ ਦਿੱਤਾ,
ਨੰਬਰ ਹੋਰ ਕਿਸੇ ਚੀਜ਼ ਦਾ ਇਹਨਾਂ ਲਿਆ ਤੇ ਪੈਲੀ ਤੇ ਲੱਗਾ।
ਨਜਾਇਜ਼ ਟ੍ਰਾਂਸਫਾਰਮਰ ਲਵਾਇਆ,
ਕੋਈ ਕਨੈਕਸ਼ਨ ਨਹੀਂ ਜਾਣੀ ਹੈਗਾ ਵੀ ਧੱਕੇ ਨਾਲ ਹੀ ਜਾਣੀ?
ਕਨੈਕਸ਼ਨ ਨਹੀਂ ਲਿਆ। ਹਾਂ, ਧੱਕੇ ਨਾਲ।
ਕਨੈਕਸ਼ਨ ਤਾਂ ਹੋਈ ਹੈ।
ਨਜਾਇਜ਼ ਨਜਾਇਜ਼ ਕਨੈਕਸ਼ਨ
ਨਹੀਂ ਕਨੈਕਸ਼ਨ
ਨਹੀਂ, ਇਹ ਇੱਥੇ ਇਹਦੇ ਵਿੱਚ ਨਹੀਂ ਹੈਗਾ ਨਾ।
ਹੈਗਾ ਪਰ ਨਜਾਇਜ਼ ਲਵਾਇਆ, ਕਹਿੰਦੇ
ਆ
ਇੱਧਰ
ਜ਼ਮੀਨ ਇਹਦੀ ਏ।
ਆ ਜ਼ਮੀਨ ਇਹਦੀ ਹੈ।
ਤਾਂ ਨਜਾਇਜ਼ ਲੱਗਾ ਹੈ। ਹਾਂ
ਹਾਂ, ਜ਼ਮੀਨ ਇਹਦੀ ਏ।
ਹਾਂ।
ਅਤੇ ਇਹਨੂੰ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਤੇ ਬਾਪੂ ਨੂੰ ਤਾਂ ਜੋ ਇਨਸਾਫ ਮਿਲ ਸਕੇ। ਤੇ ਧੰਨਵਾਦ ਸਾਰਿਆਂ ਦਾ।
ਠੀਕ।
ਹਾਂਜੀ, ਆਹ ਨਾ ਕੈ- ਕੈਮਰਾ ਲਾਇਆ ਇਹਨਾਂ ਨੇ।
ਆ ਕੈ
ਜੇ ਐਡੇ ਬਦਮਾਸ਼ ਨੇ ਤੇ ਕੈਮਰਾ ਨਾ ਲਾਉਣ, ਆਹ ਬੱਚਾ ਹੁਣ ਖੇਤ ਦੇ।
ਅੱਛਾ। ਹਾਂ
ਹੁਣ ਇਹ ਆਂਹਦੇ ਮੈਂ ਅਸੀਂ ਬੜੇ ਬਦਮਾਸ਼ ਆ।
ਹਾਂ
ਹੁਣ ਸਾਡੇ ਕੋਲ ਬੰਦੇ ਇਹੋ ਜਿਹੇ ਬਦਮਾਸ਼ ਮਿਲ ਗਏ ਨੇ, ਪ- ਪੰਚਾਇਤ 'ਚ ਬਹਿਣ ਵਾਲੇ ਨੇ, ਜੁਰਤ ਵਾਲੇ ਨੇ।
ਹਾਂ ਹਾਂ। ਹਾਂ
ਇਹ ਜਦੋਂ ਇਹਨਾਂ ਨੂੰ ਮੱਥਾ ਲੱਗ ਗਿਆ ਨਾ, ਇਹਨਾਂ ਦੇ ਆਪ ਦੀ ਔਲਾਦ ਔਲਾਦ ਨੂੰ ਕਹਿ ਦੇਣਗੇ, ਪੋਤਰੇ ਉਤਰਿਆਂ ਨੂੰ, ਵੀ ਕਿਸੇ ਨਾਲ ਨਾ ਪੰਗਾ ਨਾ ਲਿਆ ਜੇ, ਤੁਸੀਂ ਲਿਆ ਅਸੀਂ ਤਾਂ ਲੈ ਲਿਆ ਤੇ ਪਛਤਾਉਂਦੇ ਪਏ ਆ।
ਹਾਂ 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 ਹਾਂ
ਜਾਂ ਉਹਦੇ ਬੱਚਿਆਂ ਨੂੰ ਕਹਿ ਦੇਣਗੇ ਵੀ ਇਹ ਕੰਮ ਨਾ ਭੁੱਲ ਕੇ ਕਰਿਆ ਜੇ, ਅਸੀਂ ਬਹੁਤ ਪਛਤਾਉਂਦੇ ਪਏ ਹਾਂ ਕਿਸੇ।
ਹਾਂ।